ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਸਤੇ, ਸ਼੍ਰੋਮਣੀ ਅਕਾਲੀ ਦਲ ਨੂੰ ਭੰਡਣ ਵਾਸਤੇ ਵੱਡੀਆਂ ਸ਼ਕਤੀਆਂ ਦੇ ਇਸ਼ਾਰੇ ਤੇ ਵੱਖ ਹੋਏ ਕੁਝ ਲੋਕਾਂ ਵੱਲੋਂ ਜਿਹੜੀ ਸੁਧਾਰ ਲਹਿਰ ਸ਼ੁਰੂ ਕੀਤੀ ਗਈ ਹੈ, ਅਸਲ ਵਿੱਚ ਉਹ ਸੁਧਾਰ ਨਹੀਂ, ਨਿਘਾਰ ਲਹਿਰ ਬਣ ਚੁੱਕੀ ਹੈ। ਇਹਨਾਂ ਲੋਕਾਂ ਨੇ ਜਿਹੜਾ ਉਹ ਸ਼ਕਤੀਆਂ ਦੇ ਇਸ਼ਾਰੇ ਤੇ ਵੱਡਾ ਸਿਆਸੀ ਡਰਾਮਾ ਕੀਤਾ ਪੰਜਾਬ ਦੇ ਵਿੱਚ, ਉਹ ਡਰਾਮੇ ਵੱਲ ਜੇ ਵੇਖਿਆ ਜਾਵੇ ਤੇ ਇਹਨਾਂ ਨੂੰ ਪਹਿਲਾਂ ਵੀ ਸ਼੍ਰੀ ਅਕਾਲ ਤਖਤ ਸਾਹਿਬ ਜੀ ਦਾ ਨਾ ਕੋਈ ਡਰ ਤੇ ਨਾ ਕੋਈ ਇਹਨਾਂ ਦੇ ਮਨ ਦੇ ਵਿੱਚ ਭੈ ਸੀ ਕਿਸੇ ਗੱਲ ਦਾ, ਸਿਧਾਂਤ ਦਾ, ਤੇ ਨਾ ਹੋਣੀ ਹੈ। ਉਹ ਇੱਕ ਸਿਆਸੀ ਡਰਾਮੇ ਵਜੋਂ ਸ਼ਿਕਾਇਤ ਕਰ ਆਏ, ਪਰ ਇਹਨਾਂ ਨੂੰ ਭਰੋਸਾ ਨਹੀਂ। ਉਸੇ ਦਿਨ ਤੋਂ ਲੱਗ ਕੇ ਹੀ ਲਗਾਤਾਰ ਇਹਨਾਂ ਨੇ ਇੱਕੋ ਗੱਲ ਕਹਿਣੀ ਸ਼ੁਰੂ ਕਰਤੀ ਜੀ, ਐਂ ਸਜ਼ਾ ਸੁਣਾਇਓ ਜੀ, ਐਂ ਕਰਿਓ ਜੀ। ਤੇ ਇਹਨਾਂ ਨੂੰ ਇਹ ਵੀ ਵਿਸ਼ਵਾਸ ਨਹੀਂ ਸੀ ਹੈਗਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਬੜੇ ਨਿਮਰ ਸੁਭਾਅ ਦੇ ਨਾਲ ਇਸ ਤਰ੍ਹਾਂ ਜਾ ਕੇ ਆਪਣਾ ਸਪਸ਼ਟੀਕਰਨ ਸ਼੍ਰੀ ਅਕਾਲ ਤਖਤ ਸਾਹਿਬ ਤੇ ਦੇਣਗੇ। ਇਹਨਾਂ ਨੂੰ ਇਸ ਗੱਲ ਦੀ ਸ਼ਰਮ ਵੀ ਆਉਣੀ ਚਾਹੀਦੀ ਹੈ ਕਿ ਜਿੰਨੀਆਂ ਤੁਸੀਂ ਸ਼ਿਕਾਇਤਾਂ ਲਾਈਆਂ, ਉਹਦੇ ਵਿੱਚ ਸਾਰੇ ਹੀ ਬਰਾਬਰ ਦੇ ਭਾਗੀਦਾਰ ਤੁਸੀਂ ਵੀ ਹੋ। ਸਾਰਿਆਂ ਨੇ ਸੱਤਾ ਹੰਢਾਈ ਹੈ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿੱਡਾ ਵੱਡਾ ਜੇਰਾ ਵਿਖਾਇਆ। ਉਹਨੇ ਜਿਹੜੇ ਤੁਹਾਡੇ ਕੀਤੇ ਗੁਨਾਹ ਵੀ ਹੈ ਨਾ, ਉਹ ਵੀ ਆਪਦੀ ਝੋਲੀ 'ਚ ਪਵਾ ਲਏ। ਇਸ ਤੋਂ ਵੱਡੀ ਹੋਰ ਕੀ ਗੱਲ ਹੋ ਸਕਦੀ ਹੈ? ਤੇ ਅੱਜ ਫੇਰ ਤੁਸੀਂ ਡਿਕਟੇਟ ਕਰ ਰਹੇ ਹੋ। ਕਹਿੰਦੇ ਆ ਕਿ ਇਹਨਾਂ ਨੂੰ 5 ਸਾਲ ਲਈ ਜਥੇਦਾਰ ਜੀ ਸਿਆਸਤ ਚੋਂ ਬਾਹਰ ਕਰ ਦਿਓ, ਇਹਨਾਂ ਦੇ ਸਾਥੀਆਂ ਨੂੰ ਵੀ ਕਰ ਦਿਓ। ਇਹਨਾਂ ਨੂੰ ਨਾ ਕਹੋ, ਤੁਸੀਂ ਕਹੋ ਸਾਨੂੰ ਸਾਰਿਆਂ ਨੂੰ ਕਰ ਦਿਓ, ਕਿਉਂਕਿ ਜੇ ਉਹ ਦੋਸ਼ੀ ਨੇ ਤੇ ਨਾਲ ਤੁਸੀਂ ਵੀ ਬਰਾਬਰ ਦੋਸ਼ੀ ਹੋ। ਕਿੱਡੀ ਯਾਰ ਘਟੀਆ ਮਾਨਸਿਕਤਾ ਸਿੱਖ ਪੰਥ ਦੇ ਵਿੱਚ ਇਹ ਲੋਕ ਲਿਆ ਰਹੇ ਆ। ਇਹਨਾਂ ਨੂੰ ਤਾਂ ਚਾਹੀਦਾ ਸੀ ਕਿ ਜੇਕਰ ਇਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦਾ ਕੋਈ ਇੰਨਾ ਡਰ ਭੈ ਨਹੀਂ ਸੀ ਹੈਗਾ ਸਿਧਾਂਤ ਦਾ, ਤੇ ਉੱਥੇ ਇਹਨਾਂ ਨੂੰ ਜਾਣ ਦੀ ਲੋੜ ਹੀ ਨਹੀਂ ਸੀ। ਜੇ ਇਹਨਾਂ ਨੇ ਸਮਝਿਆ ਕਿ ਉੱਥੇ ਜਾਣਾ ਵਾਜਬ ਹੈ, ਤੇ ਫੇਰ ਉਹਦੇ ਤੇ ਭਰੋਸਾ ਵੀ ਕਰਨਾ ਚਾਹੀਦਾ ਹੈ। ਤੇ ਜਾਂ ਫਿਰ ਭਾਈ ਐਂ ਕਰਦੇ, ਜਿਵੇਂ ਕਾਂਗਰਸੀਆਂ ਨੇ ਪਿੱਛੇ ਜਿਹੇ ਇੱਕ ਸਰਬੱਤ ਖਾਲਸਾ ਬੁਲਾਇਆ ਸੀ, ਉਵੇਂ ਬੀਜੇਪੀ ਦੇ ਇਸ਼ਾਰੇ ਤੇ ਸਰਬੱਤ ਖਾਲਸਾ ਬੁਲਾ ਲੈਂਦੇ, ਆਪ ਉਹਦੇ ਜਥੇਦਾਰ ਬਣ ਜਾਂਦੇ ਤੇ ਉਹ ਚੁਣ ਕੇ ਜਥੇਦਾਰਾਂ ਨੂੰ ਤੇ ਫਿਰ ਜਿਹਨੂੰ ਮਰਜ਼ੀ ਜਿਹੜੀ ਮਰਜ਼ੀ ਸਜ਼ਾ ਲਾ ਲੈਂਦੇ, ਫਿਰ ਇਹਨਾਂ ਦਾ ਕੰਮ ਚੱਲ ਸਕਦਾ ਸੀ। ਤੇ ਅਜੇ ਵੀ ਕੋਈ ਖੁੱਲ੍ਹਾ ਮੈਦਾਨ ਹੈ, ਅਜੇ ਵੀ ਬੁਲਾ ਲਓ, ਆਪਦੇ ਜਥੇਦਾਰ ਆਪ ਚੁਣ ਲਓ ਤੇ ਜਿਹਨੂੰ ਮਰਜ਼ੀ ਜਿਹੋ ਜਿਹੀ ਮਨ ਚਾਹੀ ਸਜ਼ਾ ਲਾ ਦਿਓ, ਜਿਹਨੂੰ ਮਰਜ਼ੀ ਪੰਥ ਚੋਂ ਕੱਢ ਦਿਓ, ਜਿਹਨੂੰ ਮਰਜ਼ੀ ਲੈ ਆਓ, ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈ। ਨਾਲੇ ਤੁਹਾਨੂੰ ਆਪਣੇ ਆਪ ਨੂੰ ਕਲੀਨ ਚਿੱਟ ਮਿਲ ਜੇਗੀ, ਨਾਲੇ ਮੁੱਖ ਮੰਤਰੀ ਸਾਹਿਬ ਨੂੰ ਕਲੀਨ ਚਿੱਟ ਦੇ ਦਿਓ, ਕਿਉਂਕਿ ਤੁਹਾਨੂੰ ਉਹਦਾ ਚੇਤਾ ਭੁੱਲਾ ਤੇ ਉਹਨੂੰ ਆਪਣੇ ਆਪ ਦਾ ਚੇਤਾ ਭੁੱਲਾ ਹੈ ਕਿ ਜਿਹੜੀਆਂ ਬੇਅਦਬੀਆਂ ਦੀ ਉਹ ਗੱਲਾਂ ਕਰਦਾ ਹੈ ਆਪਦੇ ਸਿਰਫ ਚਹੇਤਿਆਂ ਨੂੰ ਖੁਸ਼ ਕਰਨ ਵਾਸਤੇ। ਉਹਨੂੰ ਇਹ ਮਹਿਸੂਸ ਕਰ ਲੈਣਾ ਚਾਹੀਦਾ ਹੈ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀਆਂ ਬੇਅਦਬੀਆਂ ਉਹਦੇ ਰਾਜ ਵਿੱਚ ਕਿੰਨੀ ਵਾਰ ਹੋਈਆਂ। ਜੇ ਕੋਈ ਹੋਰ ਦੋਸ਼ੀ ਹੈ ਤੇ ਇਹ ਮੁੱਖ ਮੰਤਰੀ ਸਾਹਿਬ ਤੁਸੀਂ ਵੀ ਬਰਾਬਰ ਦੇ ਦੋਸ਼ੀ ਹੋ।
ਤੇ ਜਿਹੜੇ ਆ ਸੁਧਾਰ ਲਹਿਰ ਵਾਲੇ ਆ, ਤੁਸੀਂ ਵੀ ਹਰ ਕੰਮ ਦੇ ਬਰਾਬਰ ਦੋਸ਼ੀ ਹੋ, ਤੁਸੀਂ ਬਖਸ਼ੇ ਨਹੀਂ ਜਾਓਗੇ। ਤੇ ਉਦੋਂ ਵੱਡੇ ਦੋਸ਼ੀ ਤੁਸੀਂ ਇਸ ਕਰਕੇ ਬਣ ਰਹੇ ਹੋ ਕਿ ਤੁਸੀਂ ਅੱਜ ਕੱਲ੍ਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਿੱਧਾ ਉਹਦੇ ਜਿਹੜੇ ਸਿਧਾਂਤਾਂ ਨੂੰ ਚੁਣੌਤੀ ਦੇ ਰਹੇ ਹੋ। ਇਹ ਸਮਾਂ ਹੈ, ਇਹ ਸਮਾਂ ਸਦਾ ਨਹੀਂ ਰਹਿੰਦਾ, ਪਰ ਇਹ ਗੱਲ ਯਾਦ ਰੱਖਿਓ, ਇਹ ਇਹੋ ਜਿਹੀ ਮਾਰ ਪਏਗੀ ਤੁਹਾਨੂੰ ਵੀ ਕਿ ਤੁਸੀਂ ਤੜਫਦੇ ਫਿਰੋਗੇ। ਉਸ ਇਨਸਾਨ ਨੇ ਤਾਂ ਜਾ ਕੇ ਝੋਲੀ ਅੱਡ ਕੇ ਸਾਰੇ ਕੀਤੇ ਗੁਨਾਹ ਕਬੂਲ ਕਰਕੇ ਜੋ ਵੀ ਸਿੰਘ ਸਾਹਿਬ ਸਜ਼ਾ ਲਾਉਣਗੇ, ਜੋ ਵੀ ਹੁਕਮ ਕਰਨਗੇ, ਉਹ ਭੁਗਤੇਗਾ, ਭੁਗਤ ਵੀ ਲਵੇਗਾ, ਪਰ ਤੁਹਾਨੂੰ ਕਦੀ ਕਿਸੇ ਨੇ ਮਾਫ ਨਹੀਂ ਕਰਨਾ। ਜਿਹੜੇ ਹਾਲਾਤ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਪੈਦਾ ਕੀਤੇ ਆ ਜਾਂ ਪੰਜਾਬ, ਪੰਜਾਬੀਅਤ, ਸਿੱਖ ਪੰਥ ਨਾਲ ਧੋਖਾ ਕਰ ਰਹੇ ਹੋ, ਇਸ਼ਾਰਾ ਕਿੱਧਰ ਤੁਹਾਡਾ ਜਾਂਦਾ ਹੈ, ਇਹ ਸਾਰੇ ਲੋਕਾਂ ਨੂੰ ਸਮਝ ਆ ਚੁੱਕੀ।